ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਇੱਕ ਪਾਸੇ ਗਰਮੀ ਦਾ ਕਹਿਰ ਤੇ ਦੂਏ ਪਾਸੇ ਚੋਣ ਰੈਲੀਆਂ। ਦਿੱਲੀ ਤੋਂ ਨਰਿੰਦਰ ਮੋਦੀ ਹੋਰਾਂ ਦੀ ਆਮਦ ਦੀ ਤਿਆਰੀ, ਪਟਿਆਲੇ ਦਾ ਚੱਪਾ ਚੱਪਾ ਵਿੰਨ੍ਹਿਆ ਗਿਆ, ਸੁਰੱਖਿਆ ਦਸਤੇ ਤਾਇਨਾਤ ਕਰ ਦਿੱਤੇ ਗਏ। ਗੁਜਰਾਤ ਦੀਆਂ ਸੱਤ ਸੱਤ ਕੰਪਨੀਆਂ ਪੰਜਾਬ ਬੁਲਾ ਲਈਆਂ ਗਈਆਂ, ਪੰਜਾਬ ਪੁਲਿਸ ਸਾਰੀ ਸੁਰੱਖਿਆ 'ਚ ਝੋਂਕ ਦਿੱਤੀ ਗਈ ਹੈ, ਕੇਂਦਰੀ ਏਜੰਸੀਆਂ ਲੱਗੀਆਂ ਨੇ, ਕਮਾਂਡੋ ਬਕਾਇਦਾ ਐਨਐਸਜੀ ਦੇ ਕਮਾਂਡੋ ਤਾਇਨਾਤ ਕੀਤੇ ਗਏ ਨੇ, ਕਿਉਂਕਿ ਨਰਿੰਦਰ ਮੋਦੀ ਹੋਰਾਂ ਦੀ ਪਿਛਲੀ ਫੇਰੀ ਇੱਕ ਚੱਕਰਵਿਊ 'ਚ ਫਸ ਗਈ ਸੀ। ਉਸ ਤੋਂ ਬਾਅਦ ਖਾਸਾ ਸਿਆਸੀ ਖਿੱਚੋਤਾਣ ਚੱਲੀ ਸੀ। ਸੋ ਇਸ ਲਈ ਇਸ ਵਾਰ ਕਹਿੰਦੇ ਕਿ ਬੋਚ-ਬੋਚ ਕੇ ਪੱਬ ਧਰੇ ਜਾ ਰਹੇ ਨੇ ਤੇ ਸੁਰੱਖਿਆ ਨੂੰ ਲੈ ਕੇ ਕਹਿੰਦੇ ਕੋਈ ਕਸਰ ਨਹੀਂ ਛੱਡਣਾ ਚਾਹੁੰਦੇ। ਪੀਐਮਓ ਹਾਊਸ ਨੂੰ ਖਾਸਾ ਫਿਕਰ ਲੱਗ ਰਿਹਾ ਕਿ ਪੰਜਾਬ ਜਾਣਾ ਤੇ ਉੱਪਰ ਦੀ ਗਰਮੀ ਦਾ ਕਹਿਰ। ਪੰਜਾਬ ਦੇ ਵਿੱਚ ਇਸ ਮੌਕੇ ਛਿਆਲੀ ਡਿਗਰੀ, ਸੰਤਾਲੀ ਡਿਗਰੀ ਤਾਪਮਾਨ ਛੂਹ ਰਿਹਾ। ਹਰਿਆਣੇ 'ਚ ਇਸ ਮੌਕੇ ਅਠਤਾਲੀ ਡਿਗਰੀ ਨੂੰ ਤਾਪਮਾਨ ਛੂਹ ਰਿਹਾ। ਰਾਜਸਥਾਨ ਦੇ ਵਿੱਚ ਅਠਤਾਲੀ ਡਿਗਰੀ ਨੂੰ ਤਾਪਮਾਨ ਛੂਹ ਰਿਹਾ। ਦਿੱਲੀ, ਯੂਪੀ ਤੋਂ ਖਬਰਾਂ ਅਜਿਹੀਆਂ ਆ ਰਹੀਆਂ। ਸੋ ਜਿਸ ਕਦਰ ਗਰਮੀ ਵੱਧ ਰਹੀ ਹੈ, ਉਧਰ ਜਿਉਂ ਜਿਉਂ ਚੋਣ ਨੇੜੇ ਜਾ ਰਹੀ ਹੈ, ਤਿਉਂ ਤਿਉਂ ਗਰਮੀ ਦਾ ਕਹਿਰ ਵੀ ਵੱਧ ਰਿਹਾ। ਪੰਜਾਬ 'ਚ ਅੱਜ ਸੰਤਾਲੀ ਡਿਗਰੀ ਨੂੰ ਤਾਪਮਾਨ ਛੂਹ ਗਿਆ, ਛਿਆਲੀ ਪੁਆਇੰਟ ਸੱਤ ਡਿਗਰੀ ਦੇ ਕਰੀਬ ਹੈ। ਸਭ ਤੋਂ ਵੱਧ ਬਠਿੰਡਾ 'ਚ ਤਾਪਮਾਨ ਰਿਕਾਰਡ ਕੀਤਾ ਗਿਆ। ਉਹ ਤੋਂ ਬਾਅਦ ਸਮਰਾਲਾ 'ਚ ਵੀ ਪੰਤਾਲੀ ਡਿਗਰੀ, ਪਠਾਨਕੋਟ 'ਚ ਵੀ ਪੰਤਾਲੀ ਡਿਗਰੀ, ਅੰਮ੍ਰਿਤਸਰ 'ਚ ਵੀ ਚੁਤਾਲੀ ਤੋਂ ਲੈ ਕੇ ਪੰਤਾਲੀ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਹਰਿਆਣਾ 'ਚ ਸਰਸਾ ਦੇ ਵਿੱਚ ਅਠਤਾਲੀ ਡਿਗਰੀ, ਲਗਭਗ ਸੰਤਾਲੀ ਪੁਆਇੰਟ ਅੱਠ ਡਿਗਰੀ ਤੋਂ ਵੱਧ ਤਾਪਮਾਨ, ਫਿਰ ਹਿਸਾਰ 'ਚ ਛਿਆਲੀ ਡਿਗਰੀ ਤੋਂ ਵੱਧ, ਫਿਰ ਭਵਾਨੀ 'ਚ ਛਿਆਲੀ ਡਿਗਰੀ ਤੋਂ ਵੱਧ। ਤੇ ਮੌਸਮ ਵਿਭਾਗ ਕਹਿੰਦਾ ਭਈ ਅਜੇ ਹਫ਼ਤਾ ਖੰਡ ਤਾਂ ਹੀ ਚੱਲੂਗਾ, ਨਾ ਕੋਈ ਕਣੀ ਡਿੱਗਣੀ, ਨਾ ਕੋਈ ਮੀਂਹ ਪੈਣਾ, ਨਾ ਕੋਈ ਰਾਹਤ ਆ, ਲੂ ਐਂ ਚੱਲੂਗੀ। ਹੀਟ ਵੇਵ ਦਾ ਰੈੱਡ ਅਲਰਟ ਜਾਰੀ ਕਰਤਾ। ਅਗਲੇ ਕਹਿੰਦੇ ਜੀ ਇਹ ਤੋਂ ਬਚਣਾ ਬਹੁਤ ਔਖਾ ਹੈ। ਸੋ ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ, ਇੱਥੇ ਸਾਰੇ ਯੂਪੀ ਕਹਿੰਦੇ ਜੀ ਅਜੇ ਹੀਟ ਵੇਵ ਰਹਿਣੀ ਹੈ। ਉਸੇ ਕਾਰਨ ਸਕੂਲਾਂ 'ਚ ਅੱਠ ਦਿਨ ਪਹਿਲਾਂ ਛੁੱਟੀ ਕਰਨੀ ਪਈ ਆ ਹੈਂ ਕਿ ਭਾਈ ਜਿਹੜੀ ਛੁੱਟੀ ਇੱਕ ਜੂਨ ਨੂੰ ਕਰਨੀ ਸੀ ਉਹ ਇੱਕੀ ਮਈ ਨੂੰ ਇਹ ਕਰਤੀ। ਪ੍ਰਾਈਵੇਟ ਸਕੂਲ ਵੀ, ਸਰਕਾਰੀ ਸਕੂਲ ਵੀ, ਏਡਡ ਸਕੂਲ ਵੀ, ਹੋਰ ਕਰੈਚ ਵਗੈਰਾ ਵੀ, ਸਾਰੇ ਕੁਝ ਬੈਠੋ ਘਰੇ। ਆ ਲੁਧਿਆਣੇ 'ਚ ਇੱਕ ਦੋ ਨੇ ਸਕੂਲ ਖੋਲ੍ਹੇ ਸੀ, ਕਾਰਵਾਈ ਵੀ ਹੋ ਗਈ ਉਹਨਾਂ ਤੇ। ਸੋ ਇਸ ਲਈ ਗਰਮੀ 'ਚ ਘਰੋਂ ਨਿਕਲਣ ਲੱਗੇ ਸੋਚਿਓ। ਪਰ ਭਾਈ ਰੈਲੀ ਆ ਹੁਣ, ਨਰਿੰਦਰ ਮੋਦੀ ਨੇ ਆਉਣਾ ਤੇ ਭਗਤਾਂ ਨੇ ਜਾਣਾ, ਕੇਜਰੀਵਾਲ ਨੇ ਆਉਣਾ, ਭਗਤਾਂ ਨੇ ਜਾਣਾ, ਫਿਰ ਰਾਹੁਲ ਪ੍ਰਿਯੰਕਾ ਨੇ ਆਉਣਾ ਹੈ, ਫਿਰ ਉੱਥੇ ਵੀ ਭਗਤ ਉਹਨਾਂ ਦੇ ਵੀ ਹੈਗੇ। ਸੋ ਭਗਤ ਤਾਂ ਪੰਜਾਬ ਦਾ, ਦੇਸ਼ ਦਾ ਭਗਤ ਕੌਣ ਹੈ, ਸੋਚਣ ਦੀ ਲੋੜ ਤਾਂ ਇਹ ਹੈ। ਚਲੋ, ਸੋ ਇਸ ਲਈ ਨਰਿੰਦਰ ਮੋਦੀ ਹੋਰਾਂ ਦੀ ਫੇਰੀ ਦੇ ਹਵਾਲੇ ਨਾਲ ਕਿ ਪਟਿਆਲੇ ਦੇ ਵਿੱਚ ਪਰਨੀਤ ਕੌਰ ਲਈ ਵੋਟਾਂ ਮੰਗਣ ਆ ਰਹੇ ਨੇ ਨਰਿੰਦਰ ਮੋਦੀ ਹੋਰੀ, ਪਰ ਇਕੱਲੇ ਪਰਨੀਤ ਕੌਰ ਲਈ ਨਹੀਂ, ਚਾਰ ਹੋਰ ਉਮੀਦਵਾਰਾਂ ਨੂੰ ਸਟੇਜ ਨਾਲ ਚੜਾਇਆ ਜਾਏਗਾ। ਕਹਿੰਦੇ ਜੀ ਬਕਾਇਦਾ ਤੌਰ ਤੇ ਪੀਐਮਓ ਨੇ ਪ੍ਰਾਈਮ ਮਿਨਿਸਟਰ ਆਫਿਸ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੂਰਾ ਸੁਰੱਖਿਆ ਚਾਰਟ ਦੇ ਲਈ ਭੇਜਿਆ ਕਿ ਪੰਜਾਬ ਪੁਲਿਸ ਦੀ ਸੁਰੱਖਿਆ ਕੀ ਹੈ ਜੀ, ਪੰਜਾਬ ਪੁਲਿਸ ਦਾ ਰੋਡ ਮੈਪ ਕੀ ਹੈ ਜੀ, ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਨੇ। ਵੈਸੇ ਸੱਤ ਗੁਜਰਾਤੀ ਕੰਪਨੀਆਂ ਤੇ ਐਨਐਸਜੀ ਦੇ ਕਮਾਂਡੋ, ਖੁਫੀਆ ਟੀਮਾਂ, ਕੇਂਦਰੀ ਖੁਫੀਆ ਏਜੰਸੀਆਂ ਪਿਛਲੇ ਇੱਕ ਹਫ਼ਤੇ ਤੋਂ ਸਰਗਰਮ ਨੇ, ਕਿਉਂਕਿ ਤੇਈ ਤਰੀਕ ਨੂੰ ਪਟਿਆਲੇ, ਚੌਵੀ ਨੂੰ ਫਿਰ ਜਲੰਧਰ ਤੇ ਗੁਰਦਾਸਪੁਰ। ਇਹਨਾਂ ਤਿੰਨ ਰੈਲੀਆਂ 'ਚ ਨਰਿੰਦਰ ਮੋਦੀ ਨੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਨੂੰ ਸਟੇਜ ਤੇ ਚੜ੍ਹਾ ਲੈਣਾ। ਪਟਿਆਲੇ 'ਚ ਤਿੰਨ ਵਜੇ ਪੋਲੋ ਗਰਾਊਂਡ ਦੇ ਵਿੱਚ ਨਰਿੰਦਰ ਮੋਦੀ ਸਟੇਜ ਤੇ ਪ੍ਰਗਟ ਹੋਣਗੇ, ਨਾਲ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਣਗੇ, ਨਾਲ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਣੀ, ਸਾਬਕਾ ਮੁੱਖ ਮੰਤਰੀ ਗੁਜਰਾਤ, ਉਹ ਹੋਣਗੇ। ਸੋ ਉਸ ਤੋਂ ਬਿਨਾਂ ਫਿਰ ਕੈਪਟਨ ਅਮਰਿੰਦਰ ਸਿੰਘ ਤਾਂ ਜਾਣਗੇ ਭਾਈ। ਹੁਣ ਹੁਣੇ ਤਾਂ ਸਟੇਜ ਤੇ ਚੜ੍ਹਨਾ, ਅਗਲੇ ਇੰਨੇ ਦਿਨਾਂ ਦੇ ਦਿਖੇ ਕਿੱਥੇ ਨੇ? ਭਾਜਪਾ ਤਾਂ ਇਹੀ ਕਹਿੰਦੇ ਕਿ ਲਿਆਂਦਾ ਵੀ ਸੀ ਅਮਰਿੰਦਰ, ਪਰ ਆਏ ਨਹੀਂ। ਪਰਨੀਤ ਕਹਿੰਦੀ ਮੇਰੇ ਲਈ ਨਹੀਂ ਨਿਕਲਿਆ ਭਾਈ, ਉਹ ਤਾਂ ਦਿੱਲੀ ਇਲਾਜ ਚੱਲਦਾ ਸੀ, ਬਿਮਾਰ ਸੀ। ਸੋ ਹੁਣ ਉਹ ਵੀ ਹੋਣਗੇ। ਸੋ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਸਾਬਕਾ ਕਾਂਗਰਸੀ ਲੀਡਰ ਤੇ ਮੌਜੂਦਾ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਤੇ ਪੰਜਾਬ ਮਾਮਲਿਆਂ ਦੇ ਭਾਜਪਾ ਦੇ ਇੰਚਾਰਜ, ਇਹ ਤਿੰਨ ਲੀਡਰ ਤੇ ਜੀ ਪ੍ਰਧਾਨ ਮੰਤਰੀ ਦੇ ਪਿੱਛੇ ਜਿਹੜੇ ਹੁਣ ਭਾਜਪਾ ਦੇ ਸਟਾਰ ਪ੍ਰਚਾਰਕ ਬਣ ਕੇ ਪੰਜਾਬ ਵੋਟਾਂ ਮੰਗਣ, ਉਹਨਾਂ ਨਾਲ ਖੜਨਗੇ। ਇਹ ਤੋਂ ਇਲਾਵਾ ਜੇ ਕੋਈ ਰਾਸ਼ਟਰੀ ਲੀਡਰ ਹੋਏ ਤਾਂ ਹੋ ਸਕਦਾ ਉਹ ਜਾਵੇ, ਨਹੀਂ ਤਾਂ ਫਿਰ ਪੰਜ ਉਮੀਦਵਾਰ। ਪਟਿਆਲਾ ਰੈਲੀ ਰਾਹੀਂ ਪੰਜ ਲੋਕ ਸਭਾ ਹਲਕਿਆਂ ਨੂੰ ਕਵਰ ਕਰਨਾ ਕਹਿੰਦੇ ਜੀ ਨਰਿੰਦਰ ਮੋਦੀ ਨੇ: ਪਟਿਆਲਾ, ਸੰਗਰੂਰ, ਬਠਿੰਡਾ ਹੈ, ਫਤਿਹਗੜ੍ਹ ਸਾਹਿਬ ਤੇ ਫਰੀਦਕੋਟ। ਸੋ ਇਸ ਲਈ ਪਰਨੀਤ ਕੌਰ ਵੀ ਮੰਚ ਤੇ ਨਾਲ ਨਜ਼ਰ ਆਉਣਗੇ ਪਟਿਆਲੇ ਤੋਂ, ਫਤਿਹਗੜ੍ਹ ਸਾਹਿਬ ਹਲਕੇ ਤੋਂ ਗੇਜਾ ਰਾਮ ਹੋਰੀ ਵੀ ਨਾਲ ਨਜ਼ਰ ਆਉਣਗੇ, ਸੰਗਰੂਰ ਲੋਕ ਸਭਾ ਹਲਕੇ ਤੋਂ ਅਰਵਿੰਦ ਖੰਨਾ ਵੀ ਨਾਲ ਖੜੇ ਨਜ਼ਰ ਆਉਣਗੇ, ਬਠਿੰਡਾ ਤੋਂ ਬੀਬੀ ਪਰਮਪਾਲ ਕੌਰ ਸਿੱਧੂ ਨੂੰ ਵੀ ਸਟੇਜ ਤੇ ਖੜਾਇਆ ਜਾਊਗਾ ਤੇ ਇਹ ਤੋਂ ਇਲਾਵਾ ਫਰੀਦਕੋਟ ਤੋਂ ਹੰਸ ਰਾਜ ਹੰਸ। ਸੋ ਇਹਨਾਂ ਪੰਜਾਂ ਉਮੀਦਵਾਰਾਂ ਦੇ ਲਈ ਇੱਕ ਤਰ੍ਹਾਂ ਨਾਲ ਪ੍ਰਚਾਰ ਕਰਕੇ ਜਾਣਾ ਮੋਦੀ ਹੋਰਾਂ ਨੇ। ਪਰ ਇਸ ਕਦਰ ਪਿਛਲੀ ਘਟਨਾ ਦਾ ਤੇ ਕਿਸਾਨਾਂ ਦਾ, ਦੋ ਪਹਿਲੂਆਂ ਤੋਂ ਪੀਐਮਓ ਹਾਊਸ ਨੂੰ ਅਜਿਹਾ ਡਰ ਲੱਗ ਰਿਹਾ ਕਿ ਇਸ ਲਈ ਉਹ ਕਹਿੰਦੇ ਜੀ ਸੁਰੱਖਿਆ 'ਚ ਕੋਈ ਚੂਕ ਨਾ ਹੋਵੇ, ਹੈ ਕੋਈ ਹੁਣ ਊਣਤਾਈ ਨਾ ਹੋਵੇ, ਕਿਉਂਕਿ ਪਿਛਲੀ ਵਾਰ ਕਹਿੰਦੇ ਜੀ ਜਦੋਂ ਪ੍ਰਧਾਨ ਮੰਤਰੀ ਜੀ ਵੀਹ ਸੌ ਬਾਈ ਦੇ ਵਿੱਚ ਪੰਜ ਜਨਵਰੀ ਵੀਹ ਸੌ ਬਾਈ ਨੂੰ ਪੰਜਾਬ ਆਏ ਸੀ, ਕਹਿੰਦੇ ਜੀ ਪੁਲ ਦੇ ਉੱਤੇ ਖੜਨਾ ਪੈ ਗਿਆ। ਫਲਾਈਓਵਰ ਦੇ ਉੱਤੇ ਤਾਂ ਇਹ ਸੁਰੱਖਿਆ ਨਿਯਮ ਦੇ ਤਹਿਤ ਪ੍ਰਧਾਨ ਮੰਤਰੀ ਜਾਂ ਵੀਵੀਆਈਪੀ ਦੀ ਸੁਰੱਖਿਆ ਦੇ ਹਵਾਲੇ ਨਾਲ ਪੁਲ ਤੇ ਰੁਕਿਆ ਨਹੀਂ ਜਾ ਸਕਦਾ, ਪਰ ਸਾਨੂੰ ਗੱਡੀਆਂ ਦੇ ਪੁਲ ਤੇ ਖੜਾਉਣੀ ਪੈ ਗਈ। ਇਹ ਬਹੁਤ ਖਤਰਨਾਕ ਸੀ ਕਹਿੰਦੇ ਜੀ। ਤੇ ਸਾਰਾ ਕੁਝ ਵਾਪਰਿਆ ਜੀ, ਕਹਿੰਦੇ ਕਿ ਪੰਜਾਬ ਪੁਲਿਸ ਦੇ ਗਲ ਪਾਤਾ ਸੀ ਹੈਂ, ਤੇ ਬਕਾਇਦਾ ਤੌਰ ਤੇ ਬਠਿੰਡੇ ਤੋਂ ਏਅਰਪੋਰਟ ਤੋਂ ਗੱਡੀ ਨਿਕਲਦੀ ਆ ਹੈਂ, ਫਿਰੋਜ਼ਪੁਰ ਕੰਨੀ ਨੂੰ ਜਾਂਦੀ ਆ ਤੇ ਰਾਹ ਦੇ ਵਿੱਚ ਪੁਲ ਦੇ ਉੱਤੇ ਕਹਿੰਦੇ ਜੀ ਕਿਸਾਨ ਆ ਗਏ, ਗੱਡੀ ਰੋਕਣੀ ਪੈ ਜਾਂਦੀ ਆ ਤੇ ਇੱਕ ਪਾਸੇ ਪੁਲ ਦੇ ਕਿਸਾਨ ਇਕੱਤਰ ਹੋ ਗਏ ਜੀ ਕਹਿੰਦੇ। ਫਿਰ ਫੋਟੋ ਹੁੰਦੀ ਹੈ ਕਿ ਹਾਂਜੀ ਦੇਖੋ ਮੋਦੀ ਸ਼ੀਸ਼ੇ 'ਚੋਂ ਦਿਖਦੇ, ਜਦੋਂ ਕਿ ਐਦਾਂ ਖਾਲੀ ਨਹੀਂ ਛੱਡਿਆ ਜਾ ਸਕਦਾ ਜਿੱਥੋਂ ਦਿਖਦੇ ਹੋਣ, ਪਰ ਉਹ ਫੋਟੋਆਂ ਵੀ ਰਿਲੀਜ਼ ਹੋ ਗਈਆਂ। ਸੋ ਸਾਰੇ ਤੋਂ ਬਾਅਦ ਫਿਰ ਵਾਪਸ ਚੱਲ ਗਿਆ ਕਾਫਲਾ। ਵਾਪਸ ਜਾ ਕੇ ਬਠਿੰਡੇ ਏਅਰਪੋਰਟ ਤੋਂ ਸੁਨੇਹਾ ਲਾਤਾ ਪੰਜਾਬ ਦੇ ਅਫਸਰ ਅਧਿਕਾਰੀਆਂ ਨੂੰ ਕਿ ਕਹਿ ਦਿਓ ਆਪਣੇ ਮੁੱਖ ਮੰਤਰੀ ਨੂੰ ਕਿ ਧੰਨਵਾਦ, ਮੈਂ ਜਿੰਦਾ ਪਰਤ ਰਿਹਾ। ਤੇ ਫਿਰ ਸਾਡੇ ਮੁੱਖ ਮੰਤਰੀ ਨੇ ਵੀ ਜਵਾਬ ਦਿੱਤਾ ਉਸ ਸਮੇਂ ਦੇ ਨੇ, ਚਰਨਜੀਤ ਚੰਨੀ ਸੀ ਉਸ ਸਮੇਂ ਮੁੱਖ ਮੰਤਰੀ, ਉਹ ਕਹਿੰਦੇ ਜੀ ਇਹ ਕਿਹੜਾ ਤਰੀਕਾ, ਤੁਹਾਡੀਆਂ ਕੁਰਸੀਆਂ ਖਾਲੀ ਸੀ, ਸਾਰਾ ਕੁਛ ਨੂੰ ਪਤਾ ਸੀ ਰੈਲੀ 'ਚ ਕੁਛ ਹੈ ਨਹੀਂਗਾ, ਹੁਣ ਸਾਡੇ ਸਿਰ ਮੜ੍ਹੀ ਜਾਂਦੇ।
ਚਲੋ, ਹੁਣ ਸ਼ੰਭੂ ਬਾਰਡਰ ਦੇ ਉੱਤੇ ਸੌ ਦਿਨ ਪੂਰੇ ਹੋਏ ਅੱਜ। ਸੋ ਸੌ ਦਿਨ ਪੂਰੇ ਹੋਣ ਤੇ ਅੱਜ ਵੱਡਾ ਇਕੱਠ ਹੋਇਆ। ਰੇਲਵੇ ਟਰੈਕ ਅਗਲੇ ਨੇ ਦੋ ਦਿਨ ਪਹਿਲਾਂ ਖਾਲੀ ਕਰਤਾ, ਸ਼ੰਭੂ ਬਾਰਡਰ ਤੇ ਧਰਨਾ ਜਾਰੀ ਆ। ਪਰ ਇਸ ਇਕੱਠ 'ਚੋਂ ਸੁਨੇਹਾ ਦਿੱਤਾ ਕਿ ਭਾਈ ਭਾਜਪਾਈ ਉਮੀਦਵਾਰਾਂ ਨੂੰ, ਭਾਜਪਾਈ ਲੀਡਰਾਂ ਨੂੰ ਤੇ ਨਰਿੰਦਰ ਮੋਦੀ ਦੀ ਰੈਲੀ ਨੂੰ ਵੀ ਕਰੋ ਵਿਰੋਧ। ਉਧਰ ਇੱਕ ਦਿਨ ਪਹਿਲਾਂ ਜਗਰਾਉਂ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੋਈ ਹੈ। ਉਹ ਕਹਿੰਦੇ ਭਾਈ ਵੱਡਾ ਇਕੱਠ ਸੀ ਦਾਣਾ ਮੰਡੀ, ਜਗਰਾਉਂ ਦੀ ਦਾਣਾ ਮੰਡੀ 'ਚ ਇਸ ਗਰਮੀ 'ਚ ਵੀ ਕਿਸਾਨਾਂ ਦਾ ਵੱਡਾ ਇਕੱਠ ਸੀ। ਉਸ ਵੱਡੇ ਇਕੱਠ ਦੇ ਵਿੱਚ ਕਿਸਾਨਾਂ ਨੇ ਵੀ ਕਹਿਤਾ, ਕਿਸਾਨ ਸੰਗਠਨਾਂ ਦੇ ਆਗੂਆਂ ਨੇ ਵੀ ਕਹਿਤਾ, ਐਸਕੇਐਮ ਨੇ ਵੀ ਕਹਿਤਾ ਕਿ ਨਰਿੰਦਰ ਮੋਦੀ ਆ ਰਹੇ ਨੇ, ਕਾਲੇ ਝੰਡੇ ਲੈ ਕੇ ਪਟਿਆਲੇ ਪਹੁੰਚਿਓ, ਆਪਾਂ ਸ਼ਾਂਤਮਈ ਤਰੀਕੇ ਨਾਲ ਪ੍ਰਗਟਾਵਾ ਕਰਨਾ ਹੈ, ਆਪਣੇ ਸਵਾਲ ਕਰਨੇ ਨੇ, ਆਪਣਾ ਸੁਨੇਹਾ ਪਹੁੰਚਾਉਣਾ, ਕਿਉਂਕਿ ਨਰਿੰਦਰ ਮੋਦੀ ਉਹਨਾਂ ਨੇ ਦਿੱਲੀ 'ਚ ਸਾਡੇ ਨਾਲ ਧੋਖਾ ਕੀਤਾ। ਵੈਸੇ ਸਰਕਾਰੀ ਤੌਰ ਤੇ ਵੀ ਕਹਿੰਦੇ ਕਿਹਾ ਸੀਗਾ ਕਿ ਐਮ ਐਮ ਐਮਐਸਪੀ ਦੇ ਦਿਆਂਗੇ ਜਾਂ ਫਸਲਾਂ ਦੇ ਆਮਦਨ ਦੁੱਗਣੀ ਕਰ ਦਿਆਂਗੇ। ਕਹਿੰਦੇ ਨਾ ਐਮਐਸਪੀ ਮਿਲੀ, ਨਾ ਫਸਲ ਦੇ ਭਾਅ ਦੁੱਗਣੇ ਹੋਏ, ਨਾ ਆਮਦਨ ਦੁੱਗਣੀ ਹੋਈ। ਤੇ ਉੱਥੇ ਜਾ ਕੇ ਕਮੇਟੀਆਂ ਬਣਾਉਣ ਦੀਆਂ ਗੱਲਾਂ, ਸਾਰਾ ਕੁਝ ਕਰਨ ਦੀਆਂ ਗੱਲਾਂ, ਕੇਸ ਨਿਬੇੜਨ ਦੀਆਂ ਗੱਲਾਂ, ਲਖੀਮਪੁਰ ਖੀਰੀ ਵਾਲੇ ਮਸਲੇ, ਕਰਜ਼ਿਆਂ ਵਾਲੇ ਮਸਲੇ, ਕਹਿੰਦੇ ਸਾਰਿਆਂ ਤੋਂ ਮੂੰਹ ਫੇਰ ਲਏ। ਤੇ ਇਸ ਲਈ ਕਹਿੰਦੇ ਪਟਿਆਲੇ ਪਹੁੰਚੋ। ਉਹਨਾਂ ਨੇ ਕਾਲ ਕਰਤੀ। ਉਸ ਐਸਕੇਐਮ 'ਚ ਤਾਂ ਇਹ ਵੀ ਕਿਹਾ ਗਿਆ ਕਿ ਜੇ ਦੁਬਾਰਾ ਭਾਜਪਾ ਆ ਗਈ ਤਾਂ ਕਿਸਾਨ ਆਗੂ ਕਹਿੰਦੇ ਕਿ ਫਿਰ ਮੁੜ ਕੇ ਵੋਟਾਂ ਨਹੀਂ ਪੈਣੀਆਂ, ਇਸ ਲਈ ਇਹਨੂੰ ਰੋਕਣ ਦੇ ਲਈ ਆਪਣਾ ਕਹਿੰਦੇ ਰੋਸ ਮੁਜ਼ਾਹਰਾ ਕਰਨਾ ਬਹੁਤ ਜ਼ਰੂਰੀ ਹੈ, ਆਪਣੀਆਂ ਜ਼ਮੀਨਾਂ ਫੇਰ ਜਾਣਗੀਆਂ। ਸੋ ਇਹ ਸਾਰੀਆਂ ਰਿਪੋਰਟਾਂ, ਚਾਹੇ ਉਹ ਸ਼ੰਭੂ ਬਾਰਡਰ ਵਾਲੀਆਂ, ਚਾਹੇ ਜਗਰਾਉਂ ਵਾਲੀਆਂ, ਚਾਹੇ ਜਗਰਾਉਂ ਦੇ ਇਕੱਠ ਦੀਆਂ ਤੇ ਸ਼ੰਭੂ ਬਾਰਡਰ ਦੇ ਇਕੱਠ ਦੀਆਂ, ਕੇਂਦਰੀ ਖੁਫੀਆ ਏਜੰਸੀਆਂ ਵੀ, ਸੂਬੇ ਏਜੰਸੀਆਂ ਵੀ ਕੇਂਦਰ ਕੋਲ ਪਹੁੰਚ ਰਹੀਆਂ ਨੇ। ਤੇ ਉਧਰੋਂ ਕੇਂਦਰ ਦੇ ਪੀਐਮਓ ਹਾਊਸ ਤੋਂ, ਉਹਨਾਂ ਦੀ ਸੁਰੱਖਿਆ ਦਸਤਿਆਂ ਤੋਂ ਪੰਜਾਬ ਦੇ ਡੀਜੀਪੀ ਨਾਲ ਤਾਲਮੇਲ ਕਿ ਭਾਈ ਅਸੀਂ ਆਪਣੀਆਂ ਕੰਪਨੀਆਂ ਭੇਜਤੀਆਂ, ਅਸੀਂ ਆਪਣੀਆਂ ਖੁਫੀਆ ਟੀਮਾਂ ਭੇਜਤੀਆਂ, ਅਸੀਂ ਆਪਣੇ ਕਮਾਂਡੋ ਭੇਜਤੇ, ਪਰ ਤੁਹਾਡਾ ਰੋਡ ਮੈਪ ਕੀ ਆ? ਐਤਕੀਂ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ। ਤੇ ਸਥਿਤੀ ਇਹ ਹੈ ਜਨਾਬ ਕਿ ਪਟਿਆਲੇ ਦਾ ਚੱਪਾ ਚੱਪਾ ਵਿੰਨਤਾ, ਹਰ ਐਂਟਰੀ ਪੁਆਇੰਟ ਤੇ ਭਲਕੇ ਆਉਣਾ, ਤਿੰਨ ਵਜੇ ਸਟੇਜ ਤੇ ਚੜ੍ਹਨਾ, ਪਰ ਚੌਵੀ ਘੰਟੇ ਪਹਿਲਾਂ, ਅਠਤਾਲੀ ਘੰਟੇ ਪਹਿਲਾਂ, ਬਹੱਤਰ ਘੰਟੇ ਪਹਿਲਾਂ ਨਾਕਾਬੰਦੀ ਕੀਤੀ ਹੋਈ ਹੈ। ਤੇ ਬਕਾਇਦਾ ਤੌਰ ਤੇ ਪਟਿਆਲੇ 'ਚ ਵੜਨ ਵਾਲੀ ਬੱਸ ਅੱਡੇ 'ਚੋਂ ਨਿਕਲਦੇ ਲੋਕ, ਪਟਿਆਲੇ 'ਚ ਵੜਨ ਵਾਲੀ ਕੋਈ ਕਾਰ, ਗੱਡੀ, ਟੈਂਪੂ, ਤੇ ਡਰ ਤਾਂ ਐਂ ਲੱਗਦਾ ਕਿ ਹਰਾ ਰੰਗ ਕਿਤੇ ਦਿਖ ਜਵੇ ਜਾਂ ਕਾਲੀ ਝੰਡੀ ਕਿਤੇ ਦਿਖ ਜਵੇ, ਬਸ ਪੁੱਛੋ ਨਾ ਫਿਰ। ਸੋ ਹਰੀਆਂ ਪੱਗਾਂ ਤੇ ਕਾਲੀਆਂ ਝੰਡੀਆਂ ਕਿਸਾਨ ਸੰਗਠਨਾਂ ਤੋਂ ਵੀ ਭਾਜਪਾ ਤੇ ਭਾਜਪਾ ਦੇ ਲੀਡਰਾਂ ਨੂੰ ਡਰ ਲੱਗ ਰਿਹਾ, ਨਰਿੰਦਰ ਮੋਦੀ ਹੋਰਾਂ ਨੂੰ ਡਰ ਲੱਗ ਰਿਹਾ, ਤੇ ਉਧਰ ਪਿਛਲਾ ਉਹ ਪੁਲ ਵਾਲਾ ਘਰ ਆ, ਉਸ ਪਹਿਲੂ ਤੋਂ ਵੀ ਡਰ ਲੱਗ ਰਿਹਾ। ਇਸ ਲਈ ਕਹਿੰਦੇ ਸੁਰੱਖਿਆ ਚੌਕਸੀ ਬਹੁਤ ਵਧਾ ਦਿੱਤੀ ਗਈ ਹੈ ਕਿ ਇਸ ਸਥਿਤੀ ਦੇ ਨਾਲ ਨਜਿੱਠਣਾ ਬਹੁਤ ਜ਼ਰੂਰੀ ਹੈ। ਚਲੋ, ਇੱਧਰ ਪੰਜਾਬ ਦੇ ਸਾਬਕਾ ਡੀਜੀਪੀ ਹੋਰਾਂ ਨੇ ਕਹਿੰਦੇ ਜੀ ਫਿਕਰ ਪਾ ਦਿੱਤਾ ਪੰਜਾਬ ਸਰਕਾਰ ਨੂੰ। ਪੰਜਾਬ ਦੇ ਸਾਬਕਾ ਡੀਜੀਪੀ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚ ਗਏ ਜੀ। ਉਹਨਾਂ ਨੇ ਕੈਟ ਦੇ ਹਵਾਲੇ ਨਾਲ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰਤਾ ਕਿ ਜੀ ਹੱਕ ਮੇਰਾ ਬਣਦਾ ਸੀ ਡੀਜੀਪੀ ਤੇ ਮੇਰੇ ਨੂੰ ਧੱਕੇ ਨਾਲ ਖੋਹਿਆ। ਤੇ ਖੋਹਿਆ ਕੀ? ਕਹਿੰਦੇ ਜੀ ਮੇਰੇ ਤੇ ਪੰਜਾਬ ਸਰਕਾਰ ਦਬਾਅ ਬਣਾਉਂਦੀ ਸੀ, ਮਾਨ ਸਰਕਾਰ ਦਬਾਅ ਬਣਾਉਂਦੀ ਸੀ ਕਿ ਜੀ ਗੈਰ ਕਾਨੂੰਨੀ ਕੰਮ ਕਰਾਉਣ ਨੂੰ ਕਹਿੰਦੇ ਸੀ ਮੇਰੇ ਤੋਂ, ਮੈਂ ਕੀਤੇ ਨਹੀਂ ਕਹਿੰਦੇ, ਇਸ ਲਈ ਮੈਨੂੰ ਹਟਾਤਾ। ਇਹ ਬੀਕੇ ਭਾਮਰਾ ਨੇ ਆਪਣੀ ਪਟੀਸ਼ਨ 'ਚ, ਆਪਣੀ ਅਪੀਲ 'ਚ, ਆਪਣੀ ਦਰਖਾਸਤ 'ਚ ਹਾਈ ਕੋਰਟ 'ਚ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ। ਡੀਜੀਪੀ ਪੰਜਾਬ ਦੇ ਸਾਬਕਾ D G P B K Bhambra, senior I P S ਅਧਿਕਾਰੀ, ਉਹਨਾਂ ਨੂੰ ਜਦੋਂ ਸਰਕਾਰ ਆਈ, ਸਰਕਾਰ ਆਉਣ ਤੋਂ ਬਾਅਦ ਉਹ ਅਸਤੀਫਿਆਂ ਵਾਲਾ ਮੁੱਦਾ ਖੇਡ ਚੱਲੀ, ਹਟ ਗਏ ਜੀ, ਹਟਾਤੇ ਜੀ, ਨਵੀਂ ਲਿਸਟ ਚੱਲ ਗਈ ਜੀ, ਹੈਂ ਚਲੋ ਜੀ ਗੌਰਵ ਯਾਦਵ ਬਣ ਗਏ ਸਾਰੇ। ਚਲੋ ਹੁਣ ਸਾਬਕਾ ਡੀਜੀਪੀ ਵੀ ਕੇ ਭਾਂਬਰਾ ਹੋਰੀ ਕੈਟ ਦੇ ਖਿਲਾਫ, ਮਤਲਬ ਕੈਟ ਦੇ ਕੋਲ ਆਪਣੀ ਅਪੀਲ ਲੈ ਕੇ ਗਏ। ਕੈਟ ਨੇ ਉਹਨਾਂ ਦੀ ਅਪੀਲ ਖਾਰਜ ਕਰਤੀ, ਲਗਭਗ ਇੱਕ ਸਾਲ ਚੱਲਿਆ ਪਹਿਲੋਂ। ਹੁਣ ਉਹ ਕੈਟ ਦੇ ਖਿਲਾਫ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚ ਗਏ ਤੇ ਪੰਜਾਬ ਸਰਕਾਰ ਖਿਲਾਫ ਹਾਈ ਕੋਰਟ ਤੱਕ ਪਹੁੰਚ ਕਰ ਲਈ। ਕਿਹਾ ਕਿ ਮਾਨ ਸਰਕਾਰ ਨੇ ਮੇਰੇ ਉੱਤੇ ਗੈਰ ਕਾਨੂੰਨੀ ਕੰਮਾਂ ਦਾ ਦਬਾਅ ਬਣਾਇਆ ਸੀ, ਮੈਂ ਕਰਨੋਂ ਇਨਕਾਰ ਕੀਤਾ ਤਾਂ ਮੇਰੇ ਤੇ ਅਸਤੀਫਾ ਦੇਣ ਦਾ ਦਬਾਅ ਬਣਾਇਆ। ਆਪਣੀ ਪਟੀਸ਼ਨ 'ਚ ਵੀ ਕੇ ਭਾਂਬਰਾ ਨੇ ਕਿਹਾ ਕਿ ਜੀ ਮੈਨੂੰ ਕਹਿੰਦੇ ਸੀ ਕਿ ਕੁਝ ਖਾਸ ਬੰਦਿਆਂ ਦੇ ਉੱਤੇ ਆਪਾਂ ਨਾ ਪਰਚੇ ਦਰਜ ਕਰਨੇ ਆ, ਮਹੱਤਵਪੂਰਨ ਲੋਕਾਂ ਦੇ ਉੱਤੇ, ਨਾਮੀ ਲੋਕਾਂ ਦੇ ਉੱਤੇ ਆਪਾਂ ਪਰਚੇ ਦਰਜ ਕਰਨੇ। ਕਹਿੰਦੇ ਜੀ ਮੈਂ ਕਿਹਾ ਗੈਰ ਕਾਨੂੰਨੀ ਕੰਮ ਨਹੀਂ ਮੈਂ ਕਰਦਾ, ਬਿਨਾਂ ਮਤਲਬ ਤੋਂ ਪਰਚੇ ਕਿਉਂ ਦਰਜ ਕਰੀਏ? ਫਿਰ ਕਹਿੰਦੇ ਇਹ ਵੀ ਕਿਹਾ ਕਿ ਕੁਝ ਸੂਬੇ ਦੇ ਬਾਹਰੀ ਲੋਕ ਨੇ, ਉਹਨਾਂ ਨੂੰ ਆਪਾਂ ਸੁਰੱਖਿਆ ਦਸਤੇ ਦੇਣੇ ਆ। ਸੁਰੱਖਿਆ ਦਸਤਿਆਂ ਦੇ ਹਵਾਲੇ ਨਾਲ ਪੰਜਾਬ ਦੇ ਵਿਰੋਧੀ ਧਿਰਾਂ ਦੇ ਵਿਰੋਧੀ ਧਿਰ ਦੇ ਲੀਡਰ ਚਾਹੇ ਪ੍ਰਤਾਪ ਬਾਜਵਾ ਨੇ, ਚਾਹੇ ਅਕਾਲੀ ਲੀਡਰ ਬਿਕਰਮ ਮਜੀਠੀਆ ਨੇ ਜਾਂ ਕੁਝ ਹੋਰ ਧਿਰਾਂ ਨੇ, ਉਹ ਇਹ ਸਵਾਲ ਪੰਜਾਬ ਦੀ ਵਿਧਾਨ ਸਭਾ 'ਚ ਵੀ, ਵਿਧਾਨ ਸਭਾ ਦੇ ਬਾਹਰ ਵੀ, ਮੀਡੀਆ ਦੇ ਗਲਿਆਰਿਆਂ 'ਚ ਵੀ ਉੱਠਦਾ ਰਿਹਾ ਕਿ ਜੀ ਪੰਜਾਬ ਦੇ ਕੋਟੇ 'ਚੋਂ ਸੁਰੱਖਿਆ ਦਸਤੇ ਦਿੱਤੇ, ਪੰਜਾਬ ਦੇ ਕੋਟੇ 'ਚੋਂ ਸੁਰੱਖਿਆ ਵਾਲੀਆਂ ਗੱਡੀਆਂ ਦੇਤੀਆਂ, ਪੰਜਾਬ ਦੇ ਕੋਟੇ 'ਚੋਂ ਕੋਠੀਆਂ ਦੇਤੀਆਂ। ਸੋ ਕਾਫੀ ਚਰਚਾ, ਹੈਲੀਕਾਪਟਰ ਤਾਂ ਹੈਗਾ ਹੀ ਹੈਗਾ, ਚੱਲਦਾ ਰਿਹਾ। ਸੋ ਇਹ ਸਾਰੇ ਵਰਤਾਰੇ ਨੂੰ ਦੁਬਾਰਾ ਨਵੇਂ ਸਿਰੋਂ ਹੁਣ ਵੀ ਕੇ ਭਾਂਬਰਾ, ਹੁਣ ਪਤਾ ਨਹੀਂ ਉਹਨਾਂ ਨੇ ਉਹ ਮਹੱਤਵਪੂਰਨ ਬੰਦਿਆਂ ਦੇ ਨਾਂ ਦੱਸਿਆ ਕਿ ਨਹੀਂ ਇਸ ਪਟੀਸ਼ਨ 'ਚ ਜਿਨ੍ਹਾਂ ਤੇ ਉਹਨਾਂ ਨੂੰ ਪਰਚੇ ਦਰਜ ਕਰਨ ਗਿਆ ਸੀ, ਜਾਂ ਸੂਬੇ ਤੋਂ ਬਾਹਰ ਹੀ ਉਹ ਖਾਸ ਬੰਦਿਆਂ ਦੇ ਨਾਂ ਦਿੱਤੇ ਆ ਜਿਨ੍ਹਾਂ ਨੂੰ ਸੁਰੱਖਿਆ ਦੇਣ ਦੀ ਗੱਲ ਕੀਤੀ ਸੀ। ਸੋ ਇਹ ਅਜੇ ਸਪਸ਼ਟ ਨਹੀਂ, ਪਰ ਉਹ ਕਹਿੰਦੇ ਜੀ ਕਿ ਮੈਨੂੰ ਹੋਰ ਵੀ ਕੁਝ ਗੈਰ ਕਾਨੂੰਨੀ ਕੰਮ ਕਰਾਉਣ ਲਈ ਦਬਾਅ ਬਣਾਇਆ। ਜਦੋਂ ਮੈਂ ਸਾਰੇ ਕੰਮਾਂ ਤੋਂ ਇਨਕਾਰ ਕੀਤਾ, ਫਿਰ ਕਹਿੰਦੇ ਜੀ ਮੈਨੂੰ ਮੇਰੇ ਤੇ ਅਸਤੀਫੇ ਦਾ ਦਬਾਅ ਬਣਾਉਣ ਲੱਗੇ ਕਿ ਅਸਤੀਫਾ ਦਿਓ। ਹੁਣ ਇਸ ਸਥਿਤੀ ਦੇ ਵਿੱਚ ਜਦੋਂ ਕੈਟ ਦੇ ਖਿਲਾਫ ਪਟੀਸ਼ਨ ਦਾਖਲ ਕਰਦੇ ਔਰ ਪੰਜਾਬ ਸਰਕਾਰ ਤੇ ਸਵਾਲ ਖੜ੍ਹਾ ਕਰਦੇ ਆ ਕਿ ਮੇਰੇ ਤੋਂ ਅਜਿਹੇ ਕੰਮ ਕਰਾਉਣੇ ਚਾਹੁੰਦੇ ਸੀ, ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ ਨੂੰ ਸਵੀਕਾਰ ਕਰਦਿਆਂ ਹੋਇਆਂ ਮਾਮਲੇ ਦੀ ਅਗਲੀ ਸੁਣਵਾਈ ਚਾਰ ਜੁਲਾਈ ਤੇ ਪਾਤੀ ਹੈ ਤੇ ਕੈਟ ਨੂੰ ਵੀ ਤਲਬ ਕਰ ਲਿਆ, ਕੇਂਦਰ ਸਰਕਾਰ ਨੂੰ ਵੀ ਤਲਬ ਕਰ ਲਿਆ ਤੇ ਪੰਜਾਬ ਸਰਕਾਰ ਦੇ ਹਵਾਲੇ ਨਾਲ ਪੰਜਾਬ ਦੇ ਡੀਜੀਪੀ ਨੂੰ, ਗ੍ਰਹਿ ਵਿਭਾਗ ਨੂੰ ਤਲਬ ਕਰ ਲਿਆ। ਹੁਣ ਡੀਜੀਪੀ ਦਾ ਤਲਬ ਹੋਣਾ, ਗ੍ਰਹਿ ਵਿਭਾਗ ਦਾ ਤਲਬ ਹੋਣਾ, ਮਤਲਬ ਪੰਜਾਬ ਸਰਕਾਰ ਨੂੰ ਤਲਬ ਕਰ ਲਿਆ। ਸੋ ਇਸ ਲਈ ਪੰਜਾਬ ਸਰਕਾਰ ਇਸ ਮਸਲੇ ਤੇ ਵੀ ਉਹਨਾਂ ਦੀ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ। ਚਲੋ ਜਾਂਦੇ ਜਾਂਦੇ ਚੋਣ ਕਮਿਸ਼ਨ ਦੀ ਅਪੀਲ ਕਿ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰਿਓ ਜੀ। ਸੋ ਉਹਨਾਂ ਦੇ ਹਵਾਲੇ ਨਾਲ ਵੀ, ਭਾਰਤੀ ਚੋਣ ਕਮਿਸ਼ਨ ਦੇ ਹਵਾਲੇ ਨਾਲ ਵੀ, ਤੇ ਪਰ ਆਪਾਂ ਆਪਣੇ ਅਖਲਾਕੀ ਫਰਜ਼ ਨੂੰ ਵੀ ਧਿਆਨ 'ਚ ਰੱਖਦੇ ਹਾਂ, ਪੰਜਾਬ ਦੇ ਹਿੱਤ ਨੂੰ, ਆਪਣੇ ਸੂਬੇ ਦੇ ਹਿੱਤ ਨੂੰ, ਆਪਣੇ ਮੁਲਕ ਦੇ ਹਿੱਤ ਨੂੰ ਧਿਆਨ 'ਚ ਰੱਖਦੇ ਹਾਂ। ਇੱਕ ਜੂਨ ਨੂੰ ਪੰਜਾਬ ਦੇ ਵਿੱਚ ਆਖਰੀ ਗੇੜ 'ਚ ਵੋਟਾਂ ਨੇ, ਸੋ ਉਸ ਦਿਨ ਆਪਣੀ ਵੋਟ ਪਾਉਣ ਜ਼ਰੂਰ ਨਿਕਲਿਓ। ਇਹ ਵੋਟ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ, ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਚੀਜ਼ ਦੇ ਲੋਭ ਲਾਲਚ ਤੋਂ। ਇਹ ਨਾ ਹੋਵੇ ਕਿ ਰਾਤ ਕਿਹਨੇ ਦਿੱਤੀ ਸੀ ਬੋਤਲ, ਹੈਂ, ਜਾਂ ਕਿਹਦਾ ਘਰੇ ਸਮਾਨ ਆਇਆ ਸੀ, ਕਿਹਨੇ ਕੂਲਰ ਪੱਖੇ ਭੇਜੇ। ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਜੇ ਆਪਣੇ ਪੰਜਾਬ ਲਈ ਤੇ ਆਪਣੇ ਜਵਾਕਾਂ ਦੇ ਭਵਿੱਖ ਲਈ ਸੋਚਦੇ ਹੋ ਤਾਂ ਸੋਚ ਕੇ ਵੋਟ ਪਾਇਓ। ਹਾਂ, ਕਈ ਵਾਰ ਅੰਨ੍ਹਿਆਂ ਚੋਂ ਕਾਣਾ ਰਾਜਾ ਚੁਣਨਾ ਪੈਂਦਾ, ਪਰ ਜੇਕਰ ਤੁਹਾਨੂੰ ਸਾਰੇ ਲੋਕ ਲੱਗਦੇ ਨੇ ਕਿ ਇਹ ਤੁਹਾਡੇ ਹਲਕੇ ਲਈ ਸਹੀ ਨਹੀਂ ਹੈਗੇ, ਨਹੀਂ ਤਾਂ ਫਿਰ ਕੋਈ ਹਲਕੇ ਨੂੰ ਦੇਖ ਕੇ, ਕੋਈ ਚਿਹਰੇ ਨੂੰ ਦੇਖ ਕੇ, ਕੋਈ ਵਿਅਕਤੀ ਨੂੰ ਦੇਖ ਕੇ, ਕੋਈ ਪਾਰਟੀ ਨੂੰ ਦੇਖ ਕੇ ਤੁਸੀਂ ਚੋਣ ਕਰ ਸਕਦੇ ਹੋ ਤਾਂ ਕਰਿਓ, ਨਹੀਂ ਤਾਂ ਫਿਰ ਨੋਟਾ ਦੱਬ ਦਿਓ ਚਾਹੇ, ਪਰ ਵੋਟ ਪਾਉਣ ਜ਼ਰੂਰ ਜਾਇਓ। ਨੋਟਾ ਵੀ ਆਪਣਾ ਇੱਕ ਰੋਸੇ ਦਾ ਪ੍ਰਗਟਾਵਾ ਹੈ ਕਿ ਮੈਨੂੰ ਇਹਨਾਂ ਉਮੀਦਵਾਰਾਂ ਚੋਂ ਪਸੰਦ ਨਹੀਂ। ਹਾਂ, ਸਵਾਲ ਉੱਠਦਾ ਕਿ ਨੋਟਾ ਦੱਬ ਕੇ ਫਾਇਦਾ ਕੀ ਜੀ, ਜੇ ਜਦੋਂ ਨੋਟਾ ਨੂੰ ਮਾਨਤਾ ਹੀ ਨਹੀਂ ਗੀ, ਜੇ ਨੋਟਾ ਨੂੰ ਵੱਧ ਵੋਟਾਂ ਨਿਕਲ ਵੀ ਆਈਆਂ ਤਾਂ ਵੀ ਜਿਹੜਾ ਦੂਜੇ ਨੰਬਰ ਤੇ ਉਮੀਦਵਾਰ ਹੈ ਉਹਨੂੰ ਜੇਤੂ ਕਰਾਰ ਦਿੱਤਾ ਜਾਊਗਾ। ਪਹਿਲਾਂ ਨੋਟਾ ਲਿਆਉਣ ਲਈ ਜੰਗ ਲੜੀ ਗਈ ਹੈ, ਹੁਣ ਨੋਟਾ ਆ ਗਿਆ, ਜੇ ਨੋਟਾ ਜਿੱਤਣ ਲੱਗੂਗਾ ਤਾਂ ਇਹ ਵੀ ਸਵਾਲ ਵੱਡਾ ਹੋਊਗਾ ਉਸ ਦਿਨ ਕਿ ਇਹ ਉਮੀਦਵਾਰ ਸਾਰੇ ਹਟਣੇ ਚਾਹੀਦੇ ਨੇ, ਜਿਹੜੇ ਨੋਟਾ ਤੋਂ ਹਾਰ ਗਏ ਉਹ ਦੁਬਾਰਾ ਚੋਣ ਨਾ ਲੜ ਸਕਣ, ਉਹਨਾਂ ਦੇ ਖਾਨਦਾਨ ਚੋਂ, ਉਹਨਾਂ ਦੇ ਰਿਸ਼ਤੇਦਾਰਾਂ ਚੋਂ ਕੋਈ ਚੋਣ ਨਾ ਲੜ ਸਕਣ। ਇਸ ਪਹਿਲੂ ਤੇ ਵੀ ਲਿਆਉਣ ਦੀ ਲੋੜ ਹੈ, ਪਰ ਉਹ ਤੋਂ ਪਹਿਲਾਂ ਇਸ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਸੋ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਲਲਤੋਪੁਰ ਦੇ ਤਿੰਨ ਪਿੰਡਾਂ ਨੇ ਸੌ ਫੀਸਦੀ ਵੋਟਾਂ ਪਾਈਆਂ। ਚਾਹੇ ਇੱਕ ਪਿੰਡ 'ਚ ਚਾਰ ਸੌ ਇਕਤਾਲੀ ਵੋਟਾਂ ਸੀ, ਚਾਹੇ ਇੱਕ ਪਿੰਡ 'ਚ ਤਿੰਨ ਸੌ ਸਤਵੰਜਾ ਵੋਟਾਂ ਸੀ, ਚਾਹੇ ਇੱਕ ਪਿੰਡ 'ਚ ਹੋਰ ਚਾਰ ਸੌ ਦੇ ਕਰੀਬ ਵੋਟਾਂ ਸੀ, ਸੌ ਦੀਆਂ ਸੌ ਵੋਟਾਂ। ਕੋਈ ਬੰਗਲੁਰੂ ਤੋਂ ਆਇਆ, ਕੋਈ ਦਿੱਲੀ ਤੋਂ ਆਇਆ, ਕੋਈ ਕਲਕੱਤੇ ਤੋਂ ਆਇਆ। ਸੋ ਇਹ ਤੁਸੀਂ ਵੀ ਕਰਕੇ ਦਿਖਾ ਸਕਦੇ ਹੋ। ਆਪਣੇ ਵੋਟ ਦੇ ਹੱਕ ਦੀ ਵਰਤੋਂ ਜ਼ਰੂਰ ਕਰਿਓ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।